ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਝੋਟੀ ਆ ਬਾਈ ਕੋਲੇ ਔਸਰ ਟੌਪ ਕਲਾਸ ਤੇ ਤਿੰਨ ਬਾਈ ਕੋਲੇ ਵੱਛੀਆਂ ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ।
ਵਧੀਆ?
ਹਾਂ, ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨਿਹਾਲ ਸਿੰਘ ਵਾਲਾ ਵੀ ਨੇੜੇ ਆ, ਸਲਾਬਤਪੁਰਾ ਵੀ, ਤਲਵੰਡੀ ਵੀ, ਇੱਧਰ ਭਦੌੜ ਵੀ ਨੇੜੇ ਹੈ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਅਠਾਰਾਂ ਮਹੀਨੇ ਦਾ ਬੱਚਾ ਵੀਰ ਜੀ।
ਠੀਕ ਆ ਬਾਈ। ਹੂੰ ਕਿੰਨਾ ਕੁ ਰਿਕਾਰਡ ਦੀ ਮਾਂ ਦਾ?
ਇਹਦੀ ਮਾਂ ਦਾ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਦਾ ਰਿਕਾਰਡ ਸੀ ਦੂਜੇ ਸੂਏ।
ਓਕੇ। ਥਣ ਝੋਲੀ ਕਿਵੇਂ ਆ?
ਮੈਂ ਕਹਿੰਦਾ ਇੱਕ ਨੰਬਰ ਹੈ ਜੀ ਕੱਟੀ।
ਲੈ ਬਾਈ, ਝੋਲੀ ਨੇੜ ਤੋਂ ਚੈੱਕ ਕਰ ਲਓ। ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪੁੜਾ ਦੇਖਣਾ ਪਿੱਛੇ ਤੋਂ, ਚੌੜੀ ਚੂੜੀ ਫੁੱਲ ਆ।
ਹਾਂਜੀ, ਪਿੱਠ ਪੁੱਠ ਬਹੁਤ, ਮੂੰਹ ਸਿਰ ਕੱਟੀ ਦਾ ਪੂਰਾ ਚੰਗਾ ਜੀ।
ਹਾਂ, ਬਾਕੀ ਟੀਕੇ ਦੇ ਕਾਬਲ ਆ ਨਾ?
ਹਾਂਜੀ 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 ਬਿਲਕੁਲ ਆ, ਤਾਰਾਂ ਦਿੰਦੀ ਸੀ ਪਰਸੋਂ ਵੀ ਰਿੰਗ ਦੀ ਇਹ ਤੋਰ ਕੱਟੀ।
ਓਕੇ ਬਾਈ, ਖੋਲ ਦੇ ਮਾੜੀ, ਤੋੜ ਕੇ ਦਿਖਾ ਦਈਏ। ਕੱਦ ਚੰਗਾ, ਪਲੀ ਵੀ ਚੰਗੀ ਆ, ਹੀਟ ਚ ਵੀ ਬਾਈ ਕਹਿੰਦਾ ਆ ਕੇ ਹਟ ਗਈ।
ਸਿੰਘ ਫੇਸ ਫੂਸ ਬੜਾ ਚੰਗਾ ਬੱਚੇ ਦਾ ਜੀ,
ਤੇ ਫੇਸ ਦੀ ਬਿਊਟੀ ਦੇਖੋ ਲੈ ਬਾਈ, ਸਿੰਗ ਬਹੁਤ ਚੰਗਾ ਹੈ ਨਾ ਬਾਈ?
ਪੂਰਾ ਚੰਗਾ ਸਿੰਘ ਆ ਬਾਈ,
ਛੋਟਾ ਛੋਟਾ ਸਿੰਗ ਆ ਕਰਮ ਵਾਲੀ ਦਾ, ਜਮਾਂ ਨਾਲੋਂ ਮੋੜਦੀ ਆਉਂਦੀ ਹੈ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ? ਜਾਇਜ਼ ਆ,
ਇਹਦਾ ਮੁੱਲ ਪੰਜਾਹ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੀ ਬੱਚਾ।
ਠੀਕ ਹੈ,
ਅਰਜਨ ਕੁੰਗੜ ਦਾ ਬੱਚਾ ਜੀ ਆ, ਅਰਜਨ ਕੁੰਗੜ।
ਓਕੇ ਬਾਈ। ਪੰਜਾਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ,
ਪਰ ਝੋਟੀ ਇੱਕ ਚੀਜ਼ ਆ ਕਿ ਨਹੀਂ ਬਾਈ?
ਕਾਰਡ ਕੂਡ ਦਿਖਾ ਦੇ ਝੋਟੀ ਦੀ ਬਾਈ, ਪਿੱਠ ਪੁੜਾ।
ਹਾਂ, ਡਾਇਮੰਡ ਪੀਸ ਆ, ਬਹੁਤ ਘੱਟ ਝੋਟੀਆਂ ਮਿਲਦੀਆਂ ਇੰਨੀਆਂ ਸਾਫ ਸੁਥਰੀਆਂ ਬਾਈ। ਕਿਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਹੋ ਜਾਣਾ। ਝੋਟੀ ਚੰਗੀ ਆ, ਪਲੀ ਪਲਾਈ ਆ ਤੇ ਟੀਕਾ ਇਹਨੇ।
ਹਾਂਜੀ, ਬੱਚਾ ਬਿਲਕੁਲ ਤਿਆਰ, ਪਿੱਠ ਪੁੱਠ ਥਣ ਥੁਣ ਪੂਰੇ ਗੈਪ ਤੇ ਲੱਗਿਆ ਬਾਈ।
ਹਾਂ ਸਹੀ ਸਹੀ ਗੱਲ ਆ।
ਇਹ ਦੇਖ ਲਓ ਪੂਰਾ, ਦੁਬਾਰੇ ਦਿਖਾ ਦੇ ਅਗਲੇ ਨੂੰ।
ਹਾਂ ਸਹੀ ਗੱਲ ਆ, ਇੱਕ ਨੰਬਰ ਝੋਲੀ ਆ।
ਝੋਲੀ ਝੋਲੀ ਪੂਰੀ ਸੈੱਟ ਆ ਬੱਚੇ ਦੀ।
ਕਿਆ ਬਾਤ।
ਪਿੱਠ ਦੇਖੋ ਬੱਚੇ ਦੀ ਕਿੰਨੀ, ਛੱਡ ਦੇ ਪੂਸ, ਕਿੰਨੀ ਚੌੜੀ ਹੈ, ਕੱਦ ਹੈ ਆ ਬੱਚੇ ਦੀ।
ਹੂੰ ਸਹੀ ਗੱਲ ਆ ਬਾਈ। ਬਾਕੀ ਯਾਰ ਸੀਮਨ ਦੇ ਜਮਾ ਕਾਬਲ ਆ ਹਨਾ, ਕੋਈ ਸੇਵਾ ਵਾਲੀ ਨਹੀਂ ਭਾਲਣੀ, ਜਾਣ ਸਾਰ ਟੀਕਾ ਲੈ ਲੈਣਾ।
ਹਾਂਜੀ ਹਾਂਜੀ ਹਾਂਜੀ
ਅੱਗੇ ਦੋ ਨੰਬਰ ਤੇ ਬੱਚਾ Diamond piece, ਕਿੰਨੀ ਉਮਰ ਹੈ ਜੀ?
ਆ ਬੱਚਾ ਜੀ। ਹਾਂਜੀ, ਇਹ ਸੱਤ ਕੁ ਮਹੀਨੇ ਦਾ ਬੱਚਾ ਜੀ। ਥਣ ਥੁਣ ਦਿਖਾਓ ਝੋਲੀ ਬੱਚੇ ਦੀ ਬਾਈ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਨੇ ਚੌਂਤੀ ਪੈਂਤੀ ਕਿਲੋ ਦਾ ਜੀ ਦੂਜੇ ਸੂਏ ਦਾ।
ਝੋਲੀ ਕਿਵੇਂ ਆ? ਚਾਰ ਹੀ ਹੱਥਾਂ।
ਝੋਲੀ ਪੂਰੀ ਵਧੀਆ ਜੀ,
ਲੈ ਬਾਈ, ਇੱਕ ਨੰਬਰ ਝੋਲੀ ਆ ਬਾਈ। ਫੇਸ ਦੀ ਬਿਊਟੀ ਦੇਖ, ਬਿਊਟੀ ਬੜੀ ਆ ਯਾਰ ਹਨਾ ਬੱਚੇ ਤੇ।
ਰੰਗ ਫੇਸ ਦੇਖੋ ਜੀ, ਫੇਸ ਬਣੀ
ਲੈ ਕਿਆ ਬਾਤ ਆ, ਇੱਕ ਚੀਜ਼ ਆ। ਖੋਲੀ ਬਈ, ਤੋਰੀ
ਪੂਰਾ ਵਧੀਆ ਟੌਪਰ ਬੱਚਾ ਜੀ।
ਤੋਰੀ ਬਈ ਮਾੜੀ ਜੀ।
ਤੋਰ ਦੇ ਪੁੱਤ,
ਚੰਗੇ ਸੀਮਨ ਦੀ ਦੱਸਿਆ ਬਾਈ ਨੇ, ਨਾਸਾਂ ਗੁਲਾਬੀ, ਚਾਰ ਥਣ, ਪ੍ਰਿੰਟ ਫਰੰਟ ਇੱਕ ਨੰਬਰ ਤੇ ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦਾ।
ਤੋਰਾ ਤੋਰਾ ਦੇਖੀ ਬੱਚੇ ਦਾ।
ਕਿਆ ਬਾਤ ਆ, ਬਿਊਟੀਫੁਲ।
ਇਹ ਜਿਹੇ ਬੱਚੇ ਡਿਮਾਂਡ ਅੱਜ ਕੱਲ ਦੀ,
ਹੂੰ ਬਹੁਤ ਘੱਟ ਮਿਲਦੇ ਆ ਬੱਚੇ ਕਿ ਨਹੀਂ ਬਾਈ?
ਇਹ ਖੁੱਲੇ ਰਹਿੰਦੇ ਨਾ।
ਹੂੰ ਸਹੀ ਆ ਬਾਈ।
ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਸਤਾਈ ਹਜ਼ਾਰ ਆ ਵੀਰੇ ਬੱਚੇ ਦਾ।
ਮਾਨਤਾਨ ਹੋ ਜੂ? ਹੋ ਜੂਗਾ ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ, ਸਤਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ ਬਾਈ। ਬੱਚਾ ਚੰਗਾ, ਬਰੀਡ ਵਾਲਾ, ਪ੍ਰਿੰਟ ਵਾਲਾ। ਅੱਗੇ ਬਾਈ ਤਿੰਨ ਨੰਬਰ ਹੈ। ਕਿੰਨੀ ਕੁ ਉਮਰ ਹੈ ਇਹਦੀ
ਹਾਂਜੀ, ਇਹ ਸੱਤ ਮਹੀਨੇ ਦਾ ਬੱਚਾ ਜੀ।
ਤੇ ਕਿਹੜੇ ਟੀਕੇ ਦੀ ਹੈ ਇਹ?
ਪੇਪਰ ਦੀ ਹੈ ਵੀਰੇ।
ਪੈਪਰ ਦੀ ਹੈ। ਠੀਕ ਹੈ ਬਾਈ। ਮਾਂ ਦਾ ਰਿਕਾਰਡ ਬਾਈ?
ਇਹਦੀ ਮਾਂ ਦਾ ਰਿਕਾਰਡ ਹੈਗਾ ਛੱਬੀ ਸਤਾਈ ਕਿਲੋ ਦਾ ਬਈ।
ਝੋਲੀ ਕਿਵੇਂ ਆ ਬਾਈ?
ਝੋਲੀ ਦੇਖੋ ਜੀ, ਇੱਕ ਨੰਬਰ ਹੈ ਝੋਲੀ।
ਲੈ ਬਾਈ, ਝੋਲੀ ਨੇੜੇ ਤੋਂ ਚੈੱਕ ਕਰ ਲਓ, ਓਕੇ ਆ ਬਾਈ। ਖੋਲ ਦੇ ਬਾਈ, ਤੋਰ ਦੇ।
ਲੈ ਤੋਰ ਦੇ, ਲੈ ਫੜ ਇੱਧਰ,
ਕੱਦ ਚੰਗਾ, ਝੋਲੀ ਚੰਗੀ ਆ, ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਕਰਮਾਈ ਦਾ ਚੰਗਾ ਗਾ।
ਫੜ ਲੈ ਰੱਸੀ, ਫੜ ਲੈ।
ਬਾਕੀ ਫੇਸ ਦਿਖਾਉਂਦੇ ਆ ਕਰਮਾਈ ਦਾ, ਜਾਨ ਵਾਲੀ ਆ ਹਨਾ।
ਜਾਨ ਵਾਲੀ ਇੱਧਰ। ਇਹ ਡਰਦੀ ਆ ਵੀਰੇ, ਖੁੱਲੀਆਂ ਰਹਿੰਦੀਆਂ ਸੀ, ਇਹ ਰੱਸਾ ਇਹਨਾਂ ਤੇ ਪਾਇਆ ਨਹੀਂ ਸੀ।
ਹੂੰ, ਠੀਕ ਆ।
ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਹੂੰ, ਲੈ ਬਿਊਟੀ ਚੈੱਕ ਕਰੋ।
ਇਹ ਡਰਦੀ ਨਾ।
ਹੂੰ, ਕੀ ਬਾਤ ਆ।
ਛੱਡ ਦੇ, ਛੱਡ ਦੇ, ਖੁੱਲੀ ਛੱਡ ਦੇ।
ਕੀ ਮੁੱਲ ਹੈ ਇਹਦਾ ਜਾਇਜ਼ ਆ?
ਇਹਦਾ ਮੁੱਲ ਹਾਂ ਨਾ ਅਠਾਰਾਂ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੀ।
ਠੀਕ ਆ ਬਾਈ, ਅਠਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਅੱਗੇ ਬਾਈ ਲਾਸਟ।
ਲਾਹਟ ਬੱਚਾ ਸਾਢੇ ਪੰਜ ਮਹੀਨਿਆਂ ਦਾ ਬੱਚਾ ਜੀ। ਹਾਂ,
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਤੀਹ ਬੱਤੀ ਕਿਲੋ ਦਾ ਜੀ।
ਝੋਲੀ ਚੈੱਕ ਕਰ ਲਓ ਬਈ, ਚਾਰ ਥਣ, ਕੱਲਾ ਕੱਲਾ ਥਣ ਬਾਈ।
ਥਾਨ ਤੁਹਾਨੂੰ ਦੇਖੋ ਜੀ, ਲੈ
ਖੋਲੀ ਮੜੀ ਤੋਰੀ ਬਾਈ।
ਫੇਸ
ਆਹ ਰਮਾਡਾ ਦੀ ਹੈ ਬਈ।
ਓਕੇ ਬਾਈ।
ਤੋਰ ਕੇ ਦਿਖਾ, ਬੜਾ ਸੋਹਣਾ ਪਿਆਰਾ ਬੱਚਾ ਹੈ, ਦਿਖਾ ਦਿਓ ਫੇਸ।
ਹੂੰ, ਨਾਸਾਂ ਗੁਲਾਬੀ, ਫੁੱਲ ਬਰੀਟ, ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਕਰਮਾਈ ਦਾ ਬੜਾ ਚੰਗਾ ਬਾਈ। ਇਹਦਾ ਮੁੱਲ ਜਾਇਜ਼ ਆ?
ਜਾਇਜ਼ ਪੰਦਰਾਂ ਹਜ਼ਾਰ ਹੈ ਜੀ ਇਹਦਾ ਮੁੱਲ।
ਮਾਨਤਾਨ ਹੋ ਜੂ?
ਹਾਂਜੀ।
ਠੀਕ ਆ, ਪੰਦਰਾਂ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਨਗਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।